ਹਾਂਜੀ ਸਤਿ ਸ੍ਰੀ ਅਕਾਲ ਜੀ ਗੁੱਡ ਮਾਰਨਿੰਗ ਜੀ ਅੱਜ ਦੇ ਵਲੌਗ ਦੀ ਕਰਦੇ ਹਾਂ ਸ਼ੁਰੂਆਤ ਅੱਜ ਨਾ ਧੋ ਕੇ ਚੱਲਦੇ ਆਂ ਆਪਾਂ ਰਾਜਪੁਰੇ ਟਰੈਕਟਰ ਦੀ ਏਜੰਸੀ ਦੇ ਵਿੱਚ ਹੌਲਣ ਦੇ ਜਾਵਾਂਗੇ ਉੱਥੇ ਉਹਦਾ ਰੇਟ ਪਤਾ ਕਰਕੇ ਆਉਣੀ ਆ ਕਿ ਆਪਾਂ ਨੂੰ ਕੀ ਰੇਟ ਲਾਉਂਦੇ ਨੇ ਟਰੈਕਟਰ ਇਹ ਆਪਣਾ ਟੌਮ ਫਿਰ ਰਿਹਾ ਏ ਉਹ ਟੀਮੀ ਫਿਰ ਰਹੀ ਆ ਮੀਂਹ ਦੱਸੋ ਰਾਤ ਕਿੱਥੇ-ਕਿੱਥੇ ਪਿਆ ਸਾਡੇ ਤਾਂ ਦੋਸਤੋ ਰਾਤ ਦੀ ਬਿਜਲੀ ਭੱਜੀ ਵੀ ਆ 11 11:30 ਵਜੇ ਦੀ ਹੁਣ ਆਈ ਆ ਲਾਈਟ ਹੋਰ ਦੱਸੋ ਗੱਲਬਾਤ ਜੀ ਦੋਸਤੋ ਹੁਣ ਪਹਿਲਾਂ ਜਗਵਾਲੀ ਜਾਂਦੇ ਆ ਇੱਕ ਪ੍ਰੋਗਰਾਮ ਆ ਉੱਥੇ ਉਸ ਤੋਂ ਬਾਅਦ ਆਪਾਂ ਚੱਲਦੇ ਆਂ ਰਾਜਪੁਰੇ ਜੁੜੇ ਰਹੋ ਟਰੈਕਟਰ ਵਾਲੀ ਜਾਂਚੀਆਂ ਜਾਂਚ ਰੇਡ ਪਤਾ ਕਰਕੇ ਆਉਂਗੇ ਓਕੇ ਹਾਂਜੀ ਆਜੋ ਦੋਸਤੋ ਤੁਹਾਨੂੰ ਪੂਰੀਆਂ ਖਲਾਵੀਏ ਛੋਲਿਆਂ ਨਾਲ ਚਲੋ ਚੱਲਦੇ ਆਂ ਹੁਣ ਆਪਾਂ ਸ਼ਹਿਰ ਨੂੰ ਜੁੜੇ ਰਹੋ ਹਾਂਜੀ ਹਾਂਜੀ ਇੱਕ ਗੱਲ ਤੁਹਾਨੂੰ ਮੈਂ ਦੱਸਣੀ ਭੁੱਲ ਗਿਆ ਕੱਲ ਸੰਧਾਰ ਆਇਆ ਧੀਆ ਮਾਤਾ ਦਾ ਉਹ ਦਿਖਾਉਣਿਆਂ ਤੁਹਾਨੂੰ ਪੀਪੀ ਵਾਲੇ ਬਿਸਕੁਟ ਪੀਪੀ ਵਾਲੇ ਤੇ ਕਮੈਂਟ ਤੇ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਕਿ ਕਿਹਦਾ ਕਿਹਦਾ ਭੈਣਾ ਦਾ ਸੰਭਾਰਾ ਆ ਗਿਆ ਤੇ ਭੈਣਾਂ ਦਾ ਕੁੜੀਆਂ ਦੀ ਰਿਸਪੈਕਟ ਕਰਿਆ ਕਰੋ ਯਾਰ ਠੀਕ ਆ ਨਾ ਬਾਕੀ ਲੱਭ ਜੂਗਾ ਤੁਹਾਨੂੰ ਜੁੜੇ ਰਹੋ ਚਲਦੇ ਆਂ ਸ਼ਹਿਰ ਹਾਂਜੀ ਦੋਸਤੋ ਚਲਦੇ ਆਂ ਹੁਣ ਰਾਜਪੁਰੇ ਨੂੰ ਜੁੜੇ ਰਹੋ ਹਾਂਜੀ ਰਾਜਪੁਰੇ ਜਾਣਾ ਸੀਗਾ ਰਸਤੇ 'ਚ ਜਖਵਾਲੀ ਰੁਕ ਗਿਆ ਇੱਥੇ ਹਰ ਸਾਲ ਜਖਵਾਲੀ ਦੇ ਨੌਜਵਾਨਾਂ ਵੱਲੋਂ ਲੰਗਰ ਲਾਇਆ ਜਾਂਦਾ ਏ ਆਹ ਦਿਨਾਂ ਦੇ ਵਿੱਚ ਤੇ ਮੈਂ ਸਮਾਂ ਕਿ ਲੇਟ ਹੋ ਗਿਆ ਜਦੋਂ ਆਮਾਨਾ ਉਹ ਯਾਦਿਕਾ ਚਲੋ ਅੱਗੇ ਜਾਂਦੇ ਹੋਏ ਹਾਜ਼ਰੀ ਦਵਾ ਚੱਲਦੇ ਆ ਰਾਜ ਜੀ ਹਾਂਜੀ ਇੱਥੇ ਚਖਵਾਲੀ ਲੰਗਰ ਵੀ ਕਿਹਾ ਆ ਵਿਆਂ ਹੈਗਾ ਆ ਵੀਰ ਆਪਣਾ ਲੰਗਰ ਲਾਉਂਦਾ ਏ ਇਹਨੂੰ 26 ਸਾਲ ਹੋ ਗਏ ਘੱਟੋ ਘੱਟ ਕਿੰਨੇ ਹਾਂਜੀ 21 21 ਸਾਲ ਹੋ ਗਏ ਇਹਨੂੰ ਇੱਥੇ ਲੰਗਰ ਲਾਉਂਦਾ ਇਹਨੂੰ ਯਾਰ ਤੇ ਵਧੀਆ ਪ੍ਰਾਲਾ ਨੌਜਵਾਨ ਦਾ ਤੇ ਤੁਸੀਂ ਵੀ ਸਾਥ ਪਿਆ ਕਰੋ ਯਾਰ ਯੂਪੀ ਚਖਵਾਲੀ ਦਾ ਹੈਗਾ ਵੀਰ ਯਾ ਹਰ ਸਾਲ ਇੱਥੇ ਲੰਗਰ ਲਗਾਇਆ ਜਾਂਦਾ ਹੈ ਜਖਵਾ ਤੇ ਦੋਸਤੋ ਆਪਾਂ ਵੀ ਆਹੀ ਜਗ੍ਹਾ ਦੇ ਉੱਪਰ ਸ਼ੀਰਦੀ ਸਭਾ ਹੁੰਦੀ ਆ ਜਦੋਂ ਆਪਾਂ ਵੀ ਇੱਥੇ ਉਹ ਲੰਗਰ ਲਾਈਦਾ ਹੈ ਆਹੀ ਜਗ੍ਹਾ ਦੇ ਉੱਪਰ ਤੇ ਆਪਾਂ ਨੂੰ ਹਰ ਸਾਲ ਬੁਲਾਉਂਦੇ ਨੇ ਵਿਚਾਰੇ ਆ ਆਪਾਂ ਆ ਕੇ ਜਾਈਦਾ ਜਿੰਨੀ ਕ ਸਰਦਾ ਹੁੰਦੀ ਉੰਨੀ ਕ ਆਪਣਾ ਕਿਰਪੂਲ ਕੱਢਦੇ ਹਾਂ ਜੀ ਰਾਜਪੁਰੇ ਨੂੰ ਜਾ ਰਹੇ ਹਾਂ ਜੀ ਥੋੜਾ ਜਿਹਾ ਲੇਟ ਹੋ ਕੇ ਦੀ ਪਿੱਛੇ ਇੱਕ ਲੰਗਰ ਦੇ ਵਿੱਚ ਵੀ ਜਾਣਾ ਹਾਂ ਜੀ ਰਾਜਪੁਰੇ ਨੂੰ ਜਾ ਰਹੇ ਹਾਂ ਮਗਾ ਡੀਜ਼ਲ ਪਵਾ ਲਈਏ ਪੰਪ ਤੋਂ ਤੇ ਗਾਹ ਭਤੀਜ ਵੀ ਢੀਕ ਰਹੇ ਨੇ ਆਪਣੇ ਵਿਚਾਰੇ ਲਿਬਰਟੀ ਚੌਂਕ ਖੜੇ ਕਹਿੰਦੇ ਚਾਚੇ ਆ ਜਾ ਮੈਂ ਲੇਟ ਹੋ ਗਿਆ ਆਪਾਂ ਟਰੈਕਟਰ ਵਾਲੀ ਏਜੰਸੀ 'ਚ ਜਾਣਾ ਜੁੜੇ ਰਹੇ ਹੋ ਦਿਖਾਉਣੇ ਆ ਤੁਹਾਨੂੰ ਜਾ ਕੇ ਕੰਮ ਡੀਜ਼ਲ ਪਵਾ ਲੇ ਹੁਣ ਆਪਾਂ ਚੱਲਦੇ ਆਂ ਚਲੋ ਚੱਲਦੇ ਆਂ ਹੁਣ ਜਾ ਕੇ ਮਿਲਦੇ ਆਂ ਗਾਹ ਤੇ ਉਹ ਭਤੀਜ ਦੇਖਣ ਨੂੰ ਫੋਨ ਉਤਾਰ ਕੇ ਜਾ ਰਹੇ ਹਾਂ ਹਾਂਜੀ ਰਾਜਪੁਰਾ ਆ ਗਏ ਆਪਾਂ ਪੁੱਛਦੇ ਆ ਇਹਨਾਂ ਨੂੰ ਤੇ ਆਹ ਭਤੀਜ ਮਿਲੇ ਨੇ ਨਾਲੇ ਨੇ ਮੇਰੇ ਜੱਤੇ ਆ ਜਿੱਤਾ ਮੈਂ ਆਇਆ ਮਤਲਬ ਉਹ ਪਰਾਂਭਾਗਿਆ ਦੀ ਲਿਬਰਟੀ ਚੌਂਕ ਦੀ ਆਹੀ ਲੈ ਕੇ ਆਏ ਨੇ ਅੰਦਰ ਮੇਨੂੰ ਮੁੰਲੇ ਤੇ ਹੁਣ ਦੇਖਦੇ ਆਂ ਬਾਕੀ ਇੰਪਰੇਟ ਪਤਾ ਕਰਦੇ ਆਂ ਰਾਜਪੁਰੇ ਹਾਂਜੀ ਆ ਆਪਣੇ ਬਾਈ ਮਿਲ ਗਏ ਆਪਾਂ ਨੂੰ ਰਾਜਪੁਰੇ ਉਹ ਠੀਕ ਹੋ ਹਾਂਜੀ ਹਾਂਜੀ ਆ ਠੀਕ ਆ ਠੀਕ ਆ ਵਧੀਆ ਚਾਹੀਦਾ ਯਾਰ ਹਾਂਜੀ ਰਾਜਪੁਰੇ ਹੈਗੇ ਆ ਤੇ ਹੁਣ ਚੱਲਦੇ ਆਂ ਪਟਿਆਲੇ ਨੂੰ ਤੇ ਅਰਜਨ ਦੇਖਦੇ ਆਂ ਯਾਰ ਇਹਨੂੰ ਨਾਲ ਗੱਲਬਾਤ ਦੀ ਆਪਣੀ ਲੋਟ ਨਹੀਂ ਆ ਰਹੀ ਪੈਸੇ ਵਾਲੀ ਤਾ ਫਿਰ ਹੁਣ ਅਰਜਨ ਦੀ ਟਰਾਈ ਮਾਰਦੇ ਆਂ ਅਰਜਨ ਲੈ ਲਾਂਗੇ ਫਿਰ ਆਹੀ ਆ ਹਾਂਜੀ ਰਾਜਪੁਰੇ ਹੈਗਾ ਯਾਰ ਇੱਥੇ ਮੀਂਹ ਪੈਣ ਲੱਗ ਗਿਆ ਹੁਣੇ ਮੀਂਹ ਸ਼ੁਰੂ ਹੋਇਆ ਹੈ ਤੇ ਇੱਥੋਂ ਰਾਜਪੁਰੇ ਤੋਂ ਮਾੜੀ ਮੋਟੀ ਘਰ ਵਾਸਤੇ ਸਬਜ਼ੀ-ਸਬਜ਼ੀ ਲੈ ਕੇ ਫਿਰ ਚੱਲਦੇ ਆਂ ਪਟਿਆਲੇ ਨੂੰ ਆਪਾਂ ਦੇਖਦੇ ਆਂ ਫਿਰ ਅਰਜਨ ਦੀ ਟੈਸਟ ਡਰਾਈਵ ਲੈਂਦੇ ਆਂ ਫਿਰ ਅਰਜਨ ਹੀ ਲੈ ਲਾਂਗੇ ਯਾਰ ਹਾਂਜੀ ਆ ਰਾਜਪੁਰੇ ਰੁਕ ਗਿਆ ਮੈਂ ਕਿਹਾ ਚੱਲ ਖਾ ਪੀ ਲਈਏ ਕੁਝ ਆ ਮੁੰਡੇ ਆ ਗਏ ਸ਼ੰਭੂ ਏਰੀਆ ਹਾਂਜੀ ਠੀਕ ਆ ਠੀਕ ਆ ਰਾਜਪੁਰੇ ਹੈਗਾ ਜੀ ਹਾਂਜੀ ਰਾਜਪੁਰੇ ਹੈਗਾ ਮੈਂ ਕਿਹਾ ਸਾਧੀਆਂ ਤੁਕੀਆਂ ਲੈ ਆਂ ਹਾਂਜੀ ਆ ਰਾਜਪੁਰੇ ਮੰਡੀ ਚ ਹੈਗਾ ਸਬਜੀ ਮੰਡੀ ਚ ਮੈਂ ਕਿਹਾ ਚੱਲ ਆਇਆ ਪਿਆ ਸਬਜੀ ਸਬਜੀ ਲੈ ਚੱਲੀਏ ਘਰ ਵਾਸਤੇ ਕਿ ਹੋਰ ਸੁਣਾਉ ਗੱਲ ਬਾਤ ਯਾਰ ਸਬਜੀ ਲੈਣੀ ਸੀ ਮੈਂ ਕਿਹਾ ਚੱਲ ਇੱਥੋਂ ਰਾਜਪੁਰੇ ਦੀ ਲੈ ਲੈਂਦੇ ਹਾਂ ਹਾਂਜੀ ਦੋਸਤੋ ਸਬਜੀ ਲੈ ਲਈ ਆਪਾਂ ਹੁਣ ਖਾ ਪੀ ਕੇ ਫਿਰ ਕੁਛ ਲੈ ਕੇ ਚੱਲਦੇ ਆਂ ਪਟਿਆਲੇ ਵੱਲ ਨੂੰ ਹਾਂਜੀ ਰਾਜਪੁਰੇ ਆਂ ਦੋਸਤੋ ਉਹ ਕੋਲ ਦੀ ਮੇਕਿੰਗ ਵਗਨ ਨਾਲ ਹੀ ਚਾਹ ਪੀਦੀਏ ਨਾਲੇ ਆ ਲਈਏ ਕੁਛ ਆ ਜੋ ਤੁਹਾਨੂੰ ਸਮੋਸੇ ਖਵਾ ਦਈਏ ਹਾਂਜੀ ਚਾਹ ਪੀ ਰਹਿਆਂ ਸੀ ਰਾਜਪੁਰੇ ਆ ਆਪਣੇ ਭਤੀਜਾ ਆ ਕੇ ਰਾਜਪੁਰੇ ਤੋਂ ਆਏਗੇ ਨੇ ਉਹ ਭਤੀਜਾ ਚਿਤਕਾਰਾ ਜਿਹਾ ਪੜਦਾ ਏ ਤੇਰਾ ਕਿਹੜਾ ਪੂਲਾ ਠੀਕਾ ਠੀਕਾ ਹੋ ਠੀਕ ਹੋ ਹਾਂਜੀ ਹਾਂਜੀ ਠੀਕਾ ਠੀਕਾ ਹਾਂਜੀ ਹੁਣ ਚੱਲਦੇ ਹਾਂ ਜੀ ਆਪਾਂ ਪਟਿਆਲੇ ਨੂੰ ਜੀ ਤੇ ਇੱਥੇ ਵੀ ਚਾਹ ਪੀ ਰਹਿਆ ਸੀ ਮੈਂ ਬੈਠਾ ਯਾਰ ਬਹੁਤ ਭਤੀਜਾ ਮਿਲ ਕੇ ਗਏ ਨੇ ਆ ਕੇ ਧੰਨਵਾਦ ਤੁਹਾਡਾ ਯਾਰ ਤੁਸੀਂ ਇੰਨਾ ਪਿਆਰ ਕਰਦੇ ਹੋ ਆ ਦੇ ਚਾਚੇ ਨੂੰ ਤੇ ਹੁਣ ਚਲਦੇ ਆਂ ਜੀ ਪਟਿਆਲੇ ਹਾਂਜੀ ਰਾਜਪੁਰੇ ਤੋਂ ਪਟਿਆਲੇ ਨੂੰ ਜਾ ਰਹੇ ਹਾਂ ਤੇ ਆਪਣੇ ਭਤੀਜ ਮਿਲ ਗਏ ਕਿਹੜਾ ਪਿੰਡਾ ਭਤੀਜ ਕੈਦ ਖੜੀ ਜੀ ਠੀਕ ਆ ਠੀਕ ਆ ਲੱਭੂ ਆ ਸੋਚਿਆ ਮੈਨੂੰ ਚਾਦਾ ਸੀ ਤੇ ਆ ਆਪਣੇ ਭਤੀਜ ਨੇ ਭਤੀਜਿਆਂ ਨਾਲ ਬੈਠਣਾ ਵੀ ਤੇ ਚਾਹ ਪਾਣੀ ਵੀ ਪੀਣਾ ਦੀ ਪਰ ਹੁਣ ਕਾਲੀ ਆ ਕਿਉਂਕਿ ਹੋਰ ਵੀ ਦੂਰ ਤੋਂ ਭਤੀਜ ਜਿਗੜਗਾਉਂ ਸਾਈਡ ਤੋਂ ਪਟਿਆਲੇ ਵੇਟ ਕਰ ਰਾਇ ਨੇ ਸਹੀ ਮੈਂ ਤੁਹਾਡੇ ਨਾਲ ਖੜਦਾ ਯਾਰ ਠੀਕ ਹੈ ਨਾ ਕੋਈ ਨਾ ਯਾਰ ਫੇਰ ਆਉਂਗਾ ਤੁਹਾਡੇ ਕੋਲ ਮੇਰੀ ਕੋਈ ਗੱਲੇ ਨਹੀਂ ਹੈਗੀ ਯਾਰ ਰੈਂਟ ਦਾ ਨਾ ਪਿੰਡ ਕਿਹੜੇ ਪੱਕਾ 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 ਆ ਕੇ ਜਾਉਂਦਾ ਮੈਂ ਕੋਈ ਗੱਲੇ ਨਹੀਂ ਹੈਗੀ ਯਾਰ ਹੋਰ ਦੱਸੋ ਗੱਲਬਾਤ ਠੀਕ ਹੋ ਠੀਕ ਆ ਠੀਕ ਆ ਹਾਂਜੀ ਦੇਖ ਲਓ ਆਹ ਨੇ ਮੇਰੇ ਭਤੀਜ ਇੰਨਾ ਯਾਰ ਪਿਆਰ ਕਰਦੇ ਹੋ ਤੁਸੀਂ ਤੁਹਾਡਾ ਮੈਂ ਦੇਣ ਕਦੇ ਵੀ ਨਹੀਂ ਦੇ ਸਕਦਾ ਯਾਰ ਲਵ ਜੂ ਆ ਤੁਹਾਨੂੰ ਸਾਰਿਆਂ ਤੇ ਹੁਣ ਚੱਲਦੇ ਆਪਾਂ ਆਪਣੇ ਤੇ ਆ ਜੀਤਾ ਠੀਕ ਆ ਠੀਕ ਆ ਹਾਂਜੀ ਪਟਿਆਲੇ ਖੜਾ ਹੈਗਾ 22 ਪੀਐਸ ਆ ਆਪਣੇ ਕਿਹੜਾ ਏਰੀਆ ਤੁਹਾਡਾ ਸੰਗਰੂਰ ਤੋਂ ਹੀ ਸੰਗਰੂਰ ਤੋਂ ਜੀਆ ਨੂੰ ਐਡਾ ਤੋਂ ਆਏ ਹੈਗੇ ਨੇ ਹੁਣ ਨਹੀਂ ਤਾਂ ਮੈਂ ਸਿੱਧਾ ਹੀ ਲੰਘ ਜਾਣਾ ਸੀ ਪਿੰਡ ਤੋਂ ਨਾ ਹੱਚ ਸੋਰੀ ਰਾਜਪੁਰੇ ਤੋਂ ਪਿੰਡ ਨੂੰ ਮੈਂ ਕਿਹਾ ਚੱਲ ਯਾਰ ਆ 3-4 ਘੰਟੇ ਹੋ ਗਏ ਇਹਨਾਂ ਨੂੰ ਫੜਿਆ ਨੂੰ ਇੱਥੇ ਇਹਨਾਂ ਨੇ ਫੋਨ ਕਰਤਾ ਵੀ ਮੈਂ ਕਿਹਾ ਚੱਲ ਮੈਂ ਆਉਣਾ ਤੇ ਅੱਧਰ ਆਪਣੇ ਦੂਏ ਢੀਜ ਖੜੇ ਨੇ ਧੁੱਤਾਂ ਲੋਕਲੇ ਹੋ ਹਾਂ ਜੀ ਹਾਂ ਉਹ ਠੀਕ ਹੋ ਬੜੀਆ ਆ ਬੜੀਆ ਚਾਹੀਦਾ ਯਾਰ ਹਾਂਜੀ ਅਰਬਨ ਸਟੇਟ ਖੜੇ ਹੈਗੇ ਆ ਆ ਆਪਣੇ ਭਤੀ ਜਾ ਕੇ ਸਾਰੇ ਉਹ ਠੀਕ ਹੋ ਚੋਬਰ ਐਨ ਵਧੀਆ ਹੀ ਚਾਹੀਦਾ ਕੰਮ ਐਨ ਮਾਹੌਲ ਬਣਾ ਕੇ ਰੱਖਿਆ ਕਰੋ ਪੂਰਾ ਸਤਾ ਇੱਕ ਦੋਸਤ ਅਮਰੀਕਾ ਹੈ ਸਾਨੂੰ ਬਹੁਤ ਯਾਦ ਕਰਾ ਫਲ ਪ੍ਰੀਤ ਬਣ ਕਰਾਓ ਮੈਂ ਬਾਹਰ ਤੇ ਐ ਮੈਡੀ ਸਾਨੂੰ ਬਹੁਤ ਮਿਸ ਕਰਾਉਂਦਾ ਹੁੰਦਾ ਕੋਈ ਨਾ ਲਵ ਜੂ ਅਮਰੀਕਾ ਵਾਲਿਆਂ ਨੂੰ ਵੀ ਹੋਰ ਦੱਸਾਂ ਠੀਕ ਆ ਹਾਂਜੀ ਇੱਥੇੋਂ ਖੜੇ ਹੈਗੇ ਆ 22 ਪੀਐਸਏ ਤੇ ਆ ਆਪਣਾ ਭਤੀਜ ਰਾਜਪੁਰਾ ਦਾ ਰੈਡੀਆ ਨਹੀਂ ਮਿਰਚਾਪੜ ਪਿੰਡ ਅੱਛਾ ਚਾਪੜ ਪਿੰਡਾ ਘਣੌਰ ਲਗਾਈ ਠੀਕ ਆ ਆ ਭਤੀਜ ਆਇਆ ਵੀ ਆਪਣਾ ਨਿਊਜ਼ੀਲੈਂਡ ਤੋਂ ਉਹ ਠੀਕ ਆ ਮੁੰਡਿਆ ਹਾਂਜੀ ਇੰਜਣ ਵਧੀਆ ਥਾਂ ਨੂੰ ਦੱਸੋ ਬਹੁਤ ਵਧੀਆ ਬਹੁਤ ਵਧੀਆ ਬਹੁਤ ਵੀ ਬਹੁਤ ਯਾਦ ਕਰੇ ਸਾਨੂੰ ਚਾਚਾ 2 ਮਿੰਟ ਤਾਂ ਇੱਕ ਵਾਰੀ ਕੋਈ ਚੱਕਰ ਨਹੀਂ ਕੋਈ ਚਲੇ ਜਾਏ ਕੋਈ ਚੱਕਰ ਨਹੀਂ ਲਾਭੂਆ ਤੁਹਾਨੂੰ ਯਾਰ ਹਾਂਜੀ ਇੱਥੇ ਰੁੱਕੇ ਦੀਗੇ ਪਟਿਆਲੇ 223S ਫਿਰ ਭਤੀਜ ਆਉਣੇ ਸ਼ੁਰੂ ਹੋਗੇ ਠੀਕ ਆ ਬੈਠੇ ਨੇ ਆਪਣੇ ਸਾਰੇ ਭਤੀਜ ਠੀਕ ਹੋ ਮੁੰਡਿਓ ਹਾਂਜੀ ਵਧੀਆ ਠੀਕ ਆ ਵਧੀਆ ਹੀ ਚਾਹੀਦਾ ਯਾਰ ਚਾਹ ਪੀ ਰਹਿਤੀ ਯਾਰ ਇੱਥੇ ਫਿਰ ਮੁੰਡੇ ਆ ਗਏ ਆ ਮਾਤਾ ਕਿਹਾ ਚਾਹ ਪੀ ਲਓ ਜੰਪੇ ਕਹਿੰਦੇ ਠੰਡ ਨਹੀਂ ਹੈਗੀ ਸੰਘਿਓ ਨਾ ਲਾ ਜੀ ਲਾ ਹਾਂ ਮਾ ਠੀਕ ਆ ਯਾਰ ਲਵ ਡੂ ਆ ਤੁਹਾਨੂੰ ਸਾਰਿਆਂ ਨੂੰ ਜੀ ਆਹਾਂ ਬੈਠੀਆਂ ਮਾਰਕੀਟ ਚ ਹਾਂਜੀ ਮੀਂਹ ਪੈਣ ਲੱਗ ਗਿਆ ਥੋੜਾ ਥੋੜਾ ਆ ਵੀ ਭਤੀਜ ਆ ਗਿਆ ਆਪਣਾ ਠੀਕ ਆ ਮੁੰਡਿਆ ਵਧੀਆ ਜੀ ਆਹ ਵਧੀਆ ਚਾਹੀਦਾ ਏ ਕਹਿਣਾ ਮੰਨਿਆ ਕਰੋ ਮਾਪੇ ਦਾ ਠੀਕ ਆ ਸਤਿਕਾਰ ਰਿਆ ਕਰੋ ਹਾਂਜੀ ਮੈਂ ਕਿਹਾ ਗੇੜੀ ਲਾ ਦੀਏ ਬਾਅਦ ਵਿੱਚ ਚ ਬਾਈ ਪੀਆ ਬਹੁਤ ਭਤੀਜ ਅੱਜ ਮਿਲ ਕੇ ਗਏ ਨੇ ਚਲੋ ਹੁਣ ਇੱਕ ਗੇੜੀ ਲਾ ਕੇ ਫਿਰ ਚੱਲਦੇ ਹਾਂ ਹਾਂਜੀ ਸਤੀਕਾਲ ਜੀ ਪਟਿਆਲੇ ਆ ਗਏ ਮੈਂ ਕਿਹਾ ਚਲੋ ਇੱਥੇ ਚਾਚੂ ਪੀ ਲਈਏ ਕੈਮਰਾ ਸਾਫ਼ ਨਹੀਂ ਹੈਗਾ ਏਸੀ 'ਚ ਪਿਆ ਸੀ ਨਾ ਅੰਦਰ ਬਾਕੀ ਜੁੜੇ ਰਹੇ ਹਾਂਜੀ ਪਟਿਆਲੇ ਹੈਗਾ ਮੈਂ ਚੱਲ ਕੌਫੀ ਕੁਫੀ ਪੀ ਲਈਏ ਨਾਲੇ ਕਿਸ ਦੀ ਡੇਟ ਡੇਟ ਕਰ ਰਿਹਾ ਦੀਗਾ ਬਾਹਰ ਮਿਲਣਾ ਕਿਸੇ ਨੂੰ ਮੈਂ ਤਾਂ ਅਜੇ ਤੱਕ ਨਹੀਂ ਪੈ ਰਹੇ ਹਾਂ ਕੌਫੀ ਕੁਫੀ ਲੈ ਲਈਏ ਬਹੁਤ ਬਸੋ ਪੀ ਤੋਂ ਮੇਰੇ ਜਿਗਰ ਦੇ ਟੁਟਿਓ ਆ ਜਾਓ ਯਾਰ ਕੌਫੀ ਪਿਲਾ ਦੀ ਹਾਂਜੀ ਆ ਜਾਓ ਕੌਫੀ ਪਿਲਾ ਦੀਏ ਦੋਸਤਾਂ ਮਿੱਤਰਾਂ ਨੂੰ ਤੇ ਹਾਂਜੀ ਦੋਸਤੋ ਉਹ ਵੀ ਕੂਕੀ ਪੀ ਲਈ ਹੁਣ ਚੱਲਦੇ ਆਪਾਂ ਜਾਂਦੇ ਹੋਏ ਮਹਿੰਦਰਾ ਦੀ ਏਜੰਸੀ ਚੋਂ ਕੇ ਚੱਲਦੇ ਆਂ ਪਿੰਡ। ਹਾਂਜੀ ਉਹ ਤੋਂ ਸਰਜਨ ਦੀ ਡੈਂਗੋ ਲੈ ਰਹੇ ਆਂ ਠੀਕ ਆ ਦੇਖਦੇ ਆਂ ਸਹੀ ਪ੍ਰਾਚਨ ਘੜਦਾਂਗੇ ਕੋਈ ਗੱਲ ਨਹੀਂ ਹੈ। ਪਰ ਇੱਕ ਗੱਲ ਆ ਮਿਸਟਰ ਪਿਆਰੇਓ ਸਰਚਨ ਆ ਰਖਣੇ ਆ। ਟਰੈਕਟਰ ਹੋਊਗੀ ਹੋਊਗੀ ਆਪਾਂ ਅਰਜਨ ਮਤਲਬ ਪਤਾ ਲੱਗਦਾ ਹੈ ਕਿ ਹਾਂ ਬੰਦਾ ਟਰੈਕਟਰ ਚਲਾ ਰਿਹਾ ਹੈ ਠੀਕ ਹੈ ਨਾ ਉਹ ਦੂਆ ਵੀ ਚਲਾ ਕੇ ਦੇਖੇ ਆਪਾਂ ਗੱਲ ਪਰ ਇਹਦਾ ਸਵਾਲ ਆ ਲੱਗੇ ਦੋਸਤੋ ਆ ਗਿਆ ਘਰੇ ਹੁਣ ਤੇ ਅੱਜ ਦੇ ਬਲੌਗ ਦੀ ਕਰਦੇ ਆਂ ਦਾ ਐਂਡ ਤੇ ਇੱਕ ਗੱਲ ਹੋਰ ਹਜੇ ਟਰੈਕਟਰ ਲਿਆ ਨਹੀਂ ਹੈਗਾ ਮੈਂ ਟਰਾਈ ਕਰ ਰਿਹਾ ਠੀਕ ਹੈ ਨਾ ਕੋਈ ਗੱਲ ਨਹੀਂ ਦੋਆਂ ਦੇ ਵਿੱਚੋਂ ਇੱਕ ਲਵਾਂਗੇ ਜਾਂ ਹੌਲੈਂਡ ਲਵਾਂਗੇ ਜਾਂ ਅਰਜਨ ਲਵਾਂਗੇ ਉਹ ਤੁਹਾਨੂੰ ਦੱਸ ਦੇਣਾ ਮੈਂ ਹਜੇ ਲੈ ਕੇ ਨਹੀਂ ਆਂਦਾ ਹੈਗਾ ਤੁਸੀਂ ਫਿਰ ਵੀ ਕਮੈਂਟਾਂ 'ਚ ਮੁਬਾਰਕਾਂ ਦੇ ਰਹੀ ਹਾਂ ਧੰਨਵਾਦ ਤੁਹਾਡਾ ਸਾਰਿਆਂ ਦਾ ਤੇ ਕਮੈਂਟਾਂ 'ਚ ਜਰੂਰ ਦੱਸਿਓ ਕਿ ਕਿਹੜਾ ਮਤਲਬ ਆਪਾਂ ਨੂੰ ਲੈਣਾ ਚਾਹੀਦਾ ਹੈ ਪਰ ਅਰਜਣ ਅਰਜਣੀਆ ਅਰਜਣ ਬੈਲੀ ਦਾ ਫਿਰ ਅਰਜਣ ਬੈਲੀ ਹੈਗਾ ਹੀ ਆ ਲਵ ਯੂ